ਬਾਕੀ ਦੂਰੋਂ ਦੇਖ ਲਿਓ, ਇੱਧਰੋਂ ਕੋਈ ਆਉਂਦਾ ਤਾਂ ਨਹੀਂ ਹੈ। ਹੁਣ ਸਿੱਧੀ ਕਰੋ ਪਹਿਲਾਂ ਗੱਡੀ। ਹੁਣ ਤੁਸੀਂ ਇਹ ਦੇਖੋ, ਜਿਹੜਾ ਮੋੜ ਆਪਾਂ ਕੱਟਿਆ, ਤੁਹਾਨੂੰ ਲੱਗਾ ਕਿ ਜਿਹੜੇ ਪਿਛਲੇ ਟਾਇਰ ਆ ਥੋੜ੍ਹੇ ਜਿਹੇ ਇੱਧਰ ਨੂੰ ਹੋਏ ਸੀਗੇ?
ਹਾਂਜੀ।
ਹੋਏ ਸੀ ਨਾ? ਹਾਂ, ਜਿਹੜੇ ਹੈ ਨਾ, ਜਿੱਦਾਂ ਹੁਣ ਇਹ ਮੋੜ ਆਪਾਂ ਕੱਟਣਾ ਆ, ਜਿੱਦਾਂ ਲੈਫਟ ਮੋੜ ਕੱਟਣ ਲੱਗੇ ਆ, ਜ਼ਿਆਦਾ ਗੱਡੀ ਰਾਈਟ ਨੂੰ ਰੱਖ ਲਈਦੀ ਹੁੰਦੀ ਆ।
ਠੀਕ ਹੈ ਜੀ।
ਚਾੜ੍ਹ ਕੇ ਗੱਡੀ ਕੱਟ ਲਈਦੀ ਹੁੰਦੀ ਆ, ਮੁੜ ਕੇ ਮੋੜ ਆ ਗਿਆ ਸਟੇਅਰਿੰਗ ਘੁਮਾ ਦੇ, ਫਿਰ ਗੱਡੀ ਯਾਨੀ ਕਿ ਥੱਲਿਓਂ ਨਹੀਂ ਕੱਟ ਹੋਣੀ ਆ, ਚਾੜ੍ਹ ਕੇ ਹੀ ਕੱਟ ਹੋਣੀ ਆ। ਬਾਕੀ ਰਾਈਟ ਮੋੜ ਕੱਟਣਾ ਆ, ਉਹ ਤਾਂ ਆਪਣੀ ਲੈਫਟ ਸਾਈਡ ਹੁੰਦੀ ਆ, ਉਹ ਤਾਂ ਫਿਰ ਲੈਫਟ ਸਾਈਡ ਤੋਂ ਚਾੜ੍ਹ ਕੇ ਕੱਟ ਹੋ ਜਾਣੀ ਆ। ਕਿਉਂਕਿ ਚੱਕਰ ਇਹ ਪੈਂਦਾ ਹੁੰਦਾ ਕਈ ਵਾਰ, ਜਿੱਦਾਂ ਹੁਣ ਕੰਧ ਹੋਵੇ ਜਾਂ ਜਿੱਦਾਂ ਕੋਈ ਪੱਥਰ ਹੋਵੇ, ਜਿੱਦਾਂ ਪੱਥਰ ਇਹ ਆ, ਥੱਲਿਓਂ ਕੱਟ ਹੋ ਕੇ ਮੁੜ ਕੇ ਲੱਗਣੀ ਆ ਗੱਡੀ। ਠੀਕ ਹੈ। ਅੱਗੇ ਲੈਫਟ ਮੋੜ ਆ ਗਿਆ। ਇੱਧਰ ਆ ਟੋਆ ਜਿਹਾ ਵੀ ਹੈ, ਟੋਏ ਤੋਂ ਵੀ ਬਚਾ ਰੱਖਿਓ। ਉੱਧਰ ਵੀ ਇੱਕ ਟੋਆ ਹੈ, ਜ਼ਿਆਦਾ ਨਾ ਕਰੋ ਇੱਧਰ ਨੂੰ। ਬਸ ਠੀਕ ਹੈ। ਜਿਹੜਾ ਰਾਈਟ ਸਾਈਡ ਤੇ ਟੋਆ ਸੀਗਾ, ਉਹ ਜ਼ਿਆਦਾ ਡੂੰਘਾ ਸੀਗਾ। ਜਿਹੜੇ ਲੈਫਟ ਸਾਈਡ ਤੇ ਟੋਏ ਸੀਗੇ, ਉਹ ਥੋੜ੍ਹੇ ਠੀਕ ਸੀਗੇ, ਕਿਉਂਕਿ ਜਿਹੜਾ ਰਾਈਟ ਸਾਈਡ ਤੇ ਟੋਆ ਸੀਗਾ, ਉਹਦੇ ਵਿੱਚ ਟਾਇਰ ਜੇ ਚਲੇ ਜਾਂਦਾ, ਫਿਰ ਮੁੜ ਕੇ ਨਿਕਲਣੀ ਨਹੀਂ ਸੀਗੀ। ਫਿਰ ਹਾਰਨ ਦਵੋ। ਇੱਕ ਮਿੰਟ, ਪਿੱਛੋਂ ਕੱਟ ਹੋਵੇ। ਸਹੀ ਹੈ, ਠੀਕ ਹੈ।
ਬਾਕੀ ਜਿੱਦਾਂ ਹੁਣ ਆਹ ਰੋਡ ਹੋ ਗਿਆ, ਇਦਾਂ ਦੇ ਰੋਡਾਂ ਤੋਂ ਦੂਰ, ਜਾਣੀ ਕਿ ਦੂਰ ਤੱਕ ਨਿਗਾਹ ਰੱਖਣੀ ਆ। ਕਈ ਵਾਰ ਮੂਹਰੇ ਬੱਸ ਬੁੱਸ ਆ ਜਾਵੇ।
ਬੱਸ ਆ ਜਾਂਦੀ ਹੈ ਜਾਂ ਸਿੰਗਲ ਰੋਡ ਆ।
ਹਾਂ, ਸਿੰਗਲ ਆ, ਮੁੜ ਕੇ ਹੈਗਾ ਵੀ ਉਨਾ ਕੁ ਹੀ ਆ, ਤੇ ਫਿਰ ਰੋਕਣੀ ਪੈਣੀ।
ਹਾਂਜੀ।
ਜਿੱਦਾਂ ਦੂਰੋਂ ਦੇਖ ਕੇ ਕਿਤੇ ਦੇਖ ਲਓ ਕਿੱਥੇ ਰਾਹ ਆ, ਫਿਰ ਉੱਥੇ ਗੱਡੀ ਥੱਲੇ ਲਾਹ ਕੇ ਰੋਕ ਲਵੇ। ਜੇ ਨਹੀਂ ਜਗ੍ਹਾ ਹੈਗੀ ਆ, ਬਾਕੀ ਤੁਸੀਂ ਡਿੱਪਰ ਯੂਜ਼ ਕਰ ਸਕਦੇ ਆ, ਹੌਰਨ ਯੂਜ਼ ਕਰ ਸਕਦੇ ਆ ਅਗਲੇ ਨੂੰ ਕਿ ਅਗਲਾ ਰਾਹ ਦੇ ਦੇਵੇ ਆਪਾਂ ਨੂੰ।
ਹਾਂਜੀ।
ਨੋਟ ਰੱਖਣੀਆਂ ਪੈਣੀਆਂ ਗੱਲਾਂ, ਮੁੜ ਕੇ ਨਹੀਂ ਤਾਂ ਫਿਰ ਨਹੀਂ ਜਗ੍ਹਾ ਦਿੰਦੇ, ਮੁੜ ਕੇ ਫਿਰ ਬੈਕ ਕਰਨੀ ਪੈਣੀ ਆ ਗੱਡੀ, ਫਿਰ ਗੱਡੀ ਨਹੀਂ ਨਿਕਲਣੀ ਮੁੜ ਕੇ।
ਹਾਂਜੀ, ਉਹ ਗੱਲ ਹੈ।
ਹੁਣ ਆਹ ਰਾਈਟ ਮੋੜ ਕੱਟ ਕੇ ਆ ਨਾ, ਆਪਾਂ ਲੈਫਟ ਜਾਣਾ ਆ। ਟੀ ਪੁਆਇੰਟ ਆ, ਰਿਸਕੀ ਜਿਹਾ ਮੋੜ ਆ, ਦੋਨਾਂ ਪਾਸੇ ਚੈੱਕ ਕਰ ਲਿਓ।
ਠੀਕ।
ਖਾਲੀ ਆ ਨਾ, ਘੁਮਾ ਦੇ, ਘੁਮਾ ਦੇ, ਜ਼ਿਆਦਾ ਘੁਮਾ ਦੇ। ਬਸ ਸਹੀ ਆ, ਓਕੇ ਆ। ਬਾਕੀ ਇਹਦਾ ਚਲੋ ਹੁਣ ਦੀਂਹਦਾ ਸੀਗਾ ਟੀ ਪੁਆਇੰਟ, ਜੇ ਨਾ ਦੀਂਹਦਾ ਹੋਵੇ ਗੱਡੀ ਰੋਕ ਕੇ ਚੜ੍ਹ ਲਵੇ, ਕਿਉਂਕਿ ਰਿਸਕ ਨਹੀਂ ਲੈਣਾ।
ਹਾਂਜੀ ਹਾਂਜੀ। ਫੇਰ ਰੋਕ ਕੇ ਜਾਣਾ। ਸਹੀ।